ਜਿੱਥੇ ਕਿੰਨੂ ਨੂੰ ਮਸ਼ੀਨ ਦੇ ਵਿੱਚ ਪਾਇਆ ਸੀ ਤੇ ਹੁਣ ਦੇਖੋ ਤੁਸੀਂ, ਯਾਨੀ ਇਹ ਨਿਖਰ ਗਿਆ ਕਿੰਨੂ ਆ ਜਿਹੜਾ। ਹੁਣ ਇਹ ਸਪੰਜ ਆ ਜਿਹੜੀ ਆ ਕਿੰਨੂ ਨੂੰ ਪੂੰਝ ਰਹੀ ਆ। ਇਹ ਆ ਦੇਖੋ, ਥੱਲੇ ਇਸ ਦੇ ਅੱਗ ਬਲ ਰਹੀ ਹੈ ਪੂਰੀ ਤਰ੍ਹਾਂ। ਉਹ ਵੱਡਾ ਇਹ ਵੱਖ-ਵੱਖ ਕੁਆਲਿਟੀ ਆ ਕਿੰਨੂ ਆ ਜਿਹੜਾ ਬਾਗਾਂ ਤੋਂ 7 ਤੋਂ 8 ਰੁਪਏ ਕਿਲੋ ਠੇਕੇਦਾਰ ਲੋਕ ਲੈ ਕੇ ਆਉਂਦੇ ਆ ਤੇ ਉੱਤੇ ਇਹਨਾਂ ਦੇ ਫਿਰ ਬਾਅਦ ਚ ਸਟਿੱਕਰ ਲਾ ਦਿੰਦੇ ਆ। ਸਟਿੱਕਰ ਲੱਗ ਕੇ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਜਸਥਾਨ ਸੂਬੇ 'ਚ ਇਸ ਵੇਲੇ ਮੌਜੂਦ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਠੇਕੇਦਾਰਾਂ ਵੱਲੋਂ ਜਿਹੜਾ ਕਿੰਨੂ ਆ, ਉਹ ਬਾਗਾਂ ਦੇ ਵਿੱਚੋਂ 8 ਤੋਂ 10 ਰੁਪਏ ਉਹਦਾ ਜਦੋਂ ਠੇਕਾ ਛੁੱਟਦਾ, ਠੇਕੇਦਾਰ ਲੋਕ ਜ਼ਿਮੀਂਦਾਰਾਂ ਤੋਂ 8 ਤੋਂ 10 ਰੁਪਏ ਠੇਕੇ ਨੂੰ ਲੈ ਕੇ ਤੇ ਕਿਵੇਂ ਉਸ ਨੂੰ ਵੈਕਸ ਕਰਕੇ, ਉਸ ਨੂੰ ਸ਼ਿੰਗਾਰ ਕੇ ਉਹੀ ਕਿੰਨੂ ਭਾਰਤ ਦੇ ਵੱਖ-ਵੱਖ ਕੋਨਿਆਂ 'ਚ ਜਾਂਦਾ। ਇਕੱਲੇ ਭਾਰਤ ਹੀ ਨਹੀਂ, ਭਾਰਤ ਤੋਂ ਬਾਹਰ ਵੀ। ਇੱਥੇ ਜਿਹੜੇ ਤੁਹਾਨੂੰ ਟਰੱਕ ਦਿਸ ਰਹੇ, ਇਹ ਭਾਰਤ ਤੋਂ ਬਾਹਰ ਬੰਗਲਾਦੇਸ਼ ਵਰਗੇ ਮੁਲਕਾਂ ਦੇ ਵਿੱਚ ਵੀ ਇੱਥੋਂ ਕਿੰਨੂ ਜਾਂਦਾ। ਤੇ ਰਾਜਸਥਾਨ ਦੀ ਜੇ ਮੈਂ ਗੱਲ ਕਰਾਂ ਤਾਂ ਰਾਜਸਥਾਨ ਸੂਬੇ ਦੇ ਸਿਰਫ ਗੰਗਾਨਗਰ ਤੇ ਹਨੂਮਾਨਗੜ੍ਹ, ਇਹ ਦੋ ਹੀ ਇਹੋ ਜਿਹੇ ਜ਼ਿਲ੍ਹੇ ਆ ਜਿਨ੍ਹਾਂ ਦੇ ਵਿੱਚ ਕਿੰਨੂ ਹੁੰਦਾ, ਕਿੰਨੂ ਦੇ ਬਾਗ ਆ, ਕਿਉਂਕਿ ਉਸ ਤੋਂ ਇਲਾਵਾ ਰਾਜਸਥਾਨ 'ਚ ਹੋਰ ਕਿਤੇ ਵੀ ਕਿੰਨੂ ਨਹੀਂ ਹੁੰਦਾ। ਤੇ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਆਪਾਂ ਮੌਕੇ ਤੇ ਮੌਜੂਦ ਆ ਤੇ ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਪ੍ਰੈਕਟੀਕਲੀ ਮਸ਼ੀਨ 'ਚ ਵੀ ਦਿਖਾਵਾਂਗੇ ਵੀ ਕਿੰਨੂ ਨੂੰ ਕਿਵੇਂ ਤਿਆਰ ਕੀਤਾ ਜਾਂਦਾ, ਉਸ ਨੂੰ ਸ਼ਿੰਗਾਰਿਆ ਕਿਵੇਂ ਜਾਂਦਾ ਭਾਰਤ ਦੇ ਵੱਖ-ਵੱਖ ਕੋਨਿਆਂ 'ਚ ਭੇਜਣ ਲਈ, ਤੇ ਉਸ ਦੀ ਜਿਹੜੀ ਕੀਮਤ ਆ ਉਹ 7-8 ਰੁਪਏ ਤੋਂ ਬਾਅਦ ਕਿਵੇਂ ਉਸ ਨੂੰ 100-100 ਰੁਪਏ ਤੇ ਹੋ ਸਕਦਾ ਉਸ ਤੋਂ ਵੀ ਜ਼ਿਆਦਾ, ਕਿਸੇ ਕੋਈ ਇਹੋ ਜਿਹੇ ਖੇਤਰ ਵੀ ਹੋਣਗੇ ਜਿਨ੍ਹਾਂ 'ਚ 100 ਰੁਪਈਆਂ ਤੋਂ ਵੱਧ ਵੀ ਕਿੰਨੂ ਵਿਕਦਾ ਹੋਊਗਾ। ਪਹਿਲਾ ਜਿਹੜਾ ਪ੍ਰੋਸੈਸ ਆ, ਇਹ ਜਿਹੜੀ ਗੱਡੀ ਤੁਸੀਂ ਵੇਖ ਰਹੇ ਹੋ, ਇਹ ਬਾਗਾਂ ਦੇ ਵਿੱਚੋਂ ਕਰੇਟਾਂ ਭਰੀ ਕੇ ਆਈਆਂ ਕਿੰਨੂ ਦੀਆਂ ਟੁੱਟ ਕੇ, ਕਿੰਨੂ ਨੂੰ ਤੋੜ ਕੇ ਇਹ ਬਾਗਾਂ 'ਚੋਂ ਗੱਡੀ ਆਈ ਆ। ਉਸ ਤੋਂ ਬਾਅਦ ਜਿਹੜੇ ਲੇਬਰ ਭਰਾ, ਉਹਨਾਂ ਵੱਲੋਂ ਕਿੰਨੂ ਨੂੰ ਮਸ਼ੀਨ ਦੇ ਵਿੱਚ ਲਾਇਆ ਜਾਂਦਾ ਤੇ ਆਪਾਂ ਤੁਹਾਨੂੰ ਮਸ਼ੀਨ ਵੀ ਦਿਖਾਉਂਦੇ ਆ, ਨਾਲ ਨਾਲ ਦਿਖਾਵਾਂਗੇ ਵੀ ਕਿੰਨੂ ਨੂੰ ਪੈਕ ਕਿਵੇਂ ਕੀਤਾ ਜਾਂਦਾ, ਉਸ ਤੇ ਮਾਰਕਾ ਕਿਵੇਂ ਲਾਇਆ ਜਾਂਦਾ ਤੇ ਉਸ ਨੂੰ ਭਾਰਤ ਦੇ ਵੱਖ-ਵੱਖ ਕੋਨਿਆਂ 'ਚ ਕਿਵੇਂ ਭੇਜਿਆ ਜਾਂਦਾ। ਇਹ ਪਹਿਲਾ ਪ੍ਰੋਸੈਸ ਆ, ਦੇਖੋ ਤੁਸੀਂ, ਇਹ ਸਾਡੇ ਲੇਬਰ ਭਰਾ ਆ। ਦੇਖੋ, ਇਹ ਪਹਿਲਾ ਕੰਮ ਆ, ਮਸ਼ੀਨ ਦੇ ਵਿੱਚ ਕਿੰਨੂ ਨੂੰ ਪਾਇਆ। ਉਸ ਤੋਂ ਬਾਅਦ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪਾਣੀ ਆ। ਪਾਣੀ ਦਾ ਕੰਮ ਆ ਕਿੰਨੂ ਨੂੰ ਧੋਣਾ, ਇਹਨੂੰ ਸਾਫ਼ ਕਰਨਾ ਤੇ ਥੱਲੇ ਜੋ ਆ ਸਪੰਜ ਲੱਗੀ ਆ, ਇਹ ਧੋਣ ਦੇ ਨਾਲ ਨਾਲ ਇਸ ਨੂੰ ਕਿੰਨੂ ਨੂੰ ਸਾਫ਼ ਵੀ ਕਰ ਰਹੀ ਆ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਆ, ਪਾਣੀ ਤੋਂ ਬਾਅਦ ਆ ਦੇਖੋ ਤੁਸੀਂ, ਆ ਦਿਖਾਓ ਬਈ, ਇਹ ਕਿੰਨੂ ਨੂੰ ਜਿਹੜਾ ਪਾਣੀ ਲੱਗਿਆ ਕਿੰਨੂ ਤੇ ਉਸ ਨੂੰ ਸੋਕ ਰਹੀ ਆ ਤੇ ਇਸ ਨੂੰ ਸਾਫ਼ ਕਰ ਰਹੀ ਆ, ਯਾਨੀ ਕਿੰਨੂ ਨੂੰ ਸ਼ਿੰਗਾਰਨ ਦਾ ਕੰਮ ਕਰ ਰਹੀ ਆ ਜਿਹੜੀ ਮਸ਼ੀਨ ਆ। ਤੇ ਇਸ ਤੇ ਵੈਕਸ ਲੱਗੂਗੀ ਅੱਗੇ, ਆਜੋ ਦਿਖਾਉਂਦੇ ਆ ਤੁਹਾਨੂੰ।
ਆਹ ਦੇਖੋ, ਇਹ ਸਪੰਜ ਆ ਜਿਹੜੀ ਆ ਕਿੰਨੂ ਨੂੰ ਪੂੰਝ ਰਹੀ ਆ, ਜਿਹੜਾ ਇਹ ਤੇ ਪਾਣੀ ਲੱਗਿਆ ਨਾ ਪਿੱਛੋਂ, ਉਸ ਨੂੰ ਸਾਫ਼ ਕਰ ਰਹੀ ਆ ਤੇ ਵੈਕਸਿੰਗ ਹੋ ਜੂਗੀ ਅੱਗੇ ਇਸ ਨੂੰ। ਹੁਣ ਆਹ ਦੇਖੋ, ਇੱਕ ਤਾਂ ਉਹ ਸੀ ਜਿੱਥੇ ਕਿੰਨੂ ਨੂੰ ਮਸ਼ੀਨ ਦੇ ਵਿੱਚ ਪਾਇਆ ਸੀ, ਤੇ ਹੁਣ ਦੇਖੋ ਤੁਸੀਂ, ਯਾਨੀ ਇਹ ਨਿਖਰ ਗਿਆ ਕਿੰਨੂ ਆ ਜਿਹੜਾ। ਹੁਣ ਇਸ ਤੋਂ ਬਾਅਦ ਅੱਗੇ ਕੰਮ ਆਉਂਦਾ ਵੈਕਸਿੰਗ ਦਾ। ਇਹ ਦੇਖੋ ਤੁਸੀਂ, ਇਹ ਵੈਕਸਿੰਗ ਹੋ ਰਹੀ ਹੈ ਕਿੰਨੂ। ਵੈਕਸਿੰਗ ਹੋਣ ਤੋਂ ਬਾਅਦ ਇਸ ਨੂੰ ਹੀਟ ਦੇ ਵਿੱਚ ਭੇਜਿਆ ਜਾਂਦਾ, ਯਾਨੀ ਇਸ ਨੂੰ ਗਰਮ ਭੱਠੀ 'ਚ ਲਿਜਾਇਆ ਜਾਂਦਾ ਤਾਂ ਕਿ ਜਿਹੜਾ ਇਸ ਤੇ ਕੈਮੀਕਲ ਲੱਗਿਆ ਉਹ ਚੰਗੀ ਤਰ੍ਹਾਂ ਸੁੱਕ ਜਾਵੇ। ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ, ਥੱਲੇ ਇਸ ਦੇ ਅੱਗ ਬਲ ਰਹੀ ਹੈ ਪੂਰੀ ਤਰ੍ਹਾਂ, ਉਹ ਭੱਠੀ ਆ ਜੋ ਤੁਸੀਂ ਵੇਖ ਰਹੇ ਹੋ ਨਾ ਅੱਗ। ਤੇ ਉਸ ਤੋਂ ਬਾਅਦ ਅੱਗੇ ਤੁਹਾਨੂੰ ਲੈ ਕੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੂ ਦੀ ਵੱਖ-ਵੱਖ ਜਿਹੜੀ ਕੁਆਲਿਟੀ ਆ, ਉਸ ਹਿਸਾਬ ਨਾਲ ਉਸ ਨੂੰ ਡਿਵਾਈਡ ਕੀਤਾ ਜਾਂਦਾ। ਇਹ ਅੱਠ ਕੋਲਮ ਬਣੇ ਹੋਏ ਆ। ਜਿਹੜਾ ਸਭ ਤੋਂ ਵੱਡਾ ਕਿੰਨੂ ਆ, ਉਹ ਪਰਲੇ ਪਾਸੇ ਜਾਊਗਾ ਤੇ ਜਿਹੜਾ ਸਭ ਤੋਂ ਛੋਟਾ, ਉਹ ਇਧਰਲੇ ਪਾਸੇ ਆਊਗਾ। ਦੇਖੋ, ਇਹ ਜਮਾਂ ਛੋਟਾ ਨੰਬਰ ਆਊਗਾ, ਉਧਰ ਜਮਾਂ ਵੱਡਾ। ਇਹ ਵੱਖ-ਵੱਖ ਕੁਆਲਿਟੀ ਆ ਕਿੰਨੂ ਦੀ। ਉਸ ਤੋਂ ਬਾਅਦ ਆ ਦੇਖੋ, ਜਿਵੇਂ ਕਿੰਨੂ ਸਾਫ਼ ਹੋ ਜਾਂਦਾ ਪੂਰਨ ਤੌਰ ਨਾਲ, ਉਹਨੂੰ ਜਦੋਂ ਸ਼ਿੰਗਾਰ ਦੇ ਦਿੱਤਾ ਜਾਂਦਾ, ਯਾਨੀ ਉਹਨੂੰ ਸਾਫ਼ ਕਰ ਦਿੱਤਾ ਜਾਂਦਾ। ਵੈਕਸਿੰਗ ਦਾ ਮਤਲਬ ਸਿਰਫ ਇੰਨਾ ਹੀ ਆ ਵੀ ਉਸ ਨੂੰ ਜਿਹੜਾ ਉਹਦਾ ਛਿੱਲੜ ਹੈ ਨਾ, ਉਹ ਸੋਹਣਾ ਲੱਗਣ ਲੱਗ ਜਾਂਦਾ ਵੀ ਹਾਂ, ਵੈਕਸਿੰਗ ਹੋ ਗਈ। ਆਹ ਦੇਖੋ ਜੀ, ਇਹ ਮੀਡੀਅਮ ਆ। ਏਰੀਏ 'ਚ ਕਿੰਨੂ ਜਾਂਦਾ ਤੇ ਇਹਦੀ ਜਿਹੜੀ ਪੈਕਿੰਗ ਆ, ਉਹ ਵੀ ਅਲੱਗ-ਅਲੱਗ ਡਿਵਾਈਡਾਂ 'ਚ ਹੁੰਦੀ ਆ, 1 ਨੰਬਰ, 2 ਨੰਬਰ, ਇਸ ਤਰੀਕੇ ਨਾਲ। ਆ ਤੁਹਾਨੂੰ ਦਿਖਾਉਂਦੇ ਆ, ਇਹ ਕਿੰਨੂ ਦੀ ਪੈਕਿੰਗ ਕਰ ਰਹੇ ਆ। ਇਹ ਮੀਡੀਅਮ ਮਾਲ ਆ ਸ਼ਾਇਦ, ਮੀਡੀਅਮ ਮਾਲ ਹੈ ਇਹ, ਮੀਡੀਅਮ। ਇਹ ਮੀਡੀਅਮ ਮਾਲ ਦੀ ਪੈਕਿੰਗ ਹੋ ਰਹੀ ਹੈ। ਦੇਖੋ ਤੁਸੀਂ, ਕਰੇਟਾਂ 'ਚ ਲੱਗ ਰਿਹਾ। 6 ਨੰਬਰ। ਹੁਣ ਤੁਹਾਨੂੰ 1 ਨੰਬਰ ਮਾਲ ਵਿਖਾਉਂਦੇ ਆ। ਦੇਖੋ ਤੁਸੀਂ, ਇਹ ਲੇਬਰ ਆ ਜਿਹੜਾ ਉੱਥੋਂ ਮਸ਼ੀਨਾਂ ਤੋਂ ਬਾਅਦ ਜਿਹੜਾ ਮਾਲ ਆ ਉਹ ਇੱਧਰ ਆਉਂਦਾ ਇਹਨਾਂ ਕੋਲੇ, ਇਹ ਫਿਰ ਇਸ ਦੀ ਪੈਕਿੰਗ ਕਰਦੇ ਆ ਛਾਂਟ ਕੇ ਇਹਨਾਂ ਨੂੰ। ਇੱਧਰਲੇ ਪਾਸੋਂ ਦਿਖਾਓ, ਆ ਜਾ। ਜੇ ਗੱਲ ਕਰੀਏ ਪੂਰੇ ਦਿਨ ਦੇ ਵਿੱਚ 800 ਤੋਂ 900 ਕੁਇੰਟਲ ਜਿਹੜਾ ਮਾਲ ਆ ਇਹ ਕਿੰਨੂ ਦਾ ਵੈਕਸ ਕਰਦੇ ਆ। ਦੇਖੋ ਤੁਸੀਂ, ਇਹ ਪੈਕ ਕਰ ਰਹੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਦਿਖਾਣਾ ਦਾਦਾ ਥੋੜਾ। ਆਹ ਦੇਖੋ, ਇਹੀ ਫਿਰ 70 ਤੋਂ 80 ਰੁਪਏ ਵਿਕਦਾ। ਤੁਸੀਂ ਵੇਖੋ, ਸਫਾਈ ਵੇਖੋ ਕਿੰਨੂ ਦੀ।
ਲਓ। ਤੇ ਉਧਰ ਹੋਰ ਤੁਹਾਨੂੰ ਦਿਖਾਉਂਦੇ ਆ ਬ੍ਰਾਂਡ, ਆਜੋ। ਇਹ ਉੱਤੇ ਇਹਨਾਂ ਦੇ ਫਿਰ ਬਾਅਦ ਚ ਸਟਿੱਕਰ ਲਾ ਦਿੰਦੇ ਆ, ਸਟਿੱਕਰ ਲੱਗ ਕੇ ਇਹਨੂੰ ਪੈਕ ਕਰ ਦਿੰਦੇ ਆ। ਦੇਖੋ, ਆ ਪੈਕ ਕਰ ਰਹੇ ਆ। ਆ ਦਿਖਾ ਦਿਓ, ਕਰਦੇ ਰਹੋ ਦਾਦਾ ਤੁਸੀਂ। ਆ ਦੇਖੋ, ਇਹ ਤਿਆਰ ਹੈ। ਉਸ ਤੋਂ ਬਾਅਦ ਤੁਹਾਨੂੰ ਅੱਗੇ ਦਾ ਪ੍ਰੋਜੈਕਟ ਦਿਖਾਉਂਦੇ ਆ। ਜਿਵੇਂ ਹੀ ਇਸ ਦੀ ਪੈਕਿੰਗ ਹੋ ਜਾਂਦੀ ਆ, ਦੇਖੋ, ਇਹ ਕਰੇਟਾਂ ਪੈਕ ਤਿਆਰ ਹੈ ਇਸ ਟਾਈਮ। ਇਹ ਉਹੀ ਕਿੰਨੂ ਹੈ ਜਿਹੜਾ ਬਾਗਾਂ ਤੋਂ 7 ਤੋਂ 8 ਰੁਪਏ ਕਿਲੋ ਠੇਕੇਦਾਰ ਲੋਕ ਲੈ ਕੇ ਆਉਂਦੇ ਆ। ਯਾਨੀ ਉਸੇ ਕਿੰਨੂ ਨੂੰ ਸ਼ਿੰਗਾਰ ਕੇ, ਵੈਕਸ ਕਰਕੇ ਅੱਗੇ ਵਿਦੇਸ਼ਾਂ ਦੇ ਵਿੱਚ ਇਸ ਨੂੰ ਭੇਜਿਆ ਜਾਂਦਾ। ਤੇ ਭਾਰਤ ਦੇ ਅਲੱਗ-ਅਲੱਗ, ਆ ਦੇਖੋ, ਭਾਰਤ ਦੇ ਅਲੱਗ-ਅਲੱਗ ਕੋਨਿਆਂ 'ਚ ਇਸੇ ਕਿੰਨੂ ਨੂੰ ਭੇਜਿਆ ਜਾਂਦਾ। ਇਹ ਰਾਜਸਥਾਨ ਦਾ ਕਿੰਨੂ ਹੈ ਜੀ। ਆਜੋ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਇਹ ਗੱਡੀਆਂ ਲੱਗੀਆਂ ਵੀ ਆ ਤੇ ਬਾਅਦ ਚ ਇਸੇ ਕਿੰਨੂ ਨੂੰ ਬਾਹਰ ਭੇਜ ਦਿੱਤਾ ਜਾਂਦਾ। ਅਲੱਗ-ਅਲੱਗ ਦੇਸ਼ ਦੇ ਅਲੱਗ-ਅਲੱਗ ਕੋਨਿਆਂ 'ਚ, ਵਿਦੇਸ਼ਾਂ 'ਚ ਵੀ ਭੇਜਿਆ ਜਾਂਦਾ।
ਠੀਕ ਹੈ ਨਾ?
ਇਹ ਭਰਾ ਤੁਸੀਂ ਵੇਖੋ ਕਿਵੇਂ ਲਾਈਨਾਂ 'ਚ ਬੈਠੇ ਆ, ਕਿੰਨੂ ਨੂੰ ਪੈਕ ਕਰ ਰਿਹਾ ਹੈ। ਤੇ ਇਹਨਾਂ ਦੀ ਜਿਹੜੀ ਡਿਊਟੀ ਹੈ, ਇਹ ਵੀ ਕਿੰਨੂ ਦੀ ਕੁਆਲਿਟੀ ਦੇ ਹਿਸਾਬ ਨਾਲ ਇਹਨਾਂ ਕੋਲੇ ਮਾਲ ਆਉਂਦਾ। ਕਿਸੇ ਕੋਲੇ 1 ਨੰਬਰ ਆ ਰਿਹਾ, ਇੱਥੇ ਉਹ ਪਰਚੀਆਂ ਜਿਹੀਆਂ ਵੀ ਲੱਗੀਆਂ, ਉਹ ਦੇਖੋ 5 ਨੰਬਰ, ਕਿੱਥੇ 6 ਨੰਬਰ ਲਿਖਿਆ ਹੋਊਗਾ, ਯਾਨੀ ਕਿੰਨੂ ਦੇ ਸਾਈਜ਼ ਦੇ ਹਿਸਾਬ ਨਾਲ ਇਹਨਾਂ ਕੋਲੇ ਮਾਲ ਆ ਜਿਹੜਾ ਉਹ ਇੱਥੇ ਆਉਂਦਾ ਪੈਕ ਹੋਣ ਵਾਸਤੇ। ਆਹ ਦੇਖੋ, ਆਹ ਦਿਖਾਓ ਵੀ ਕਿਵੇਂ ਸਜਾ ਰਹੇ ਆ ਕਿੰਨੂ ਨੂੰ। ਤੇ ਆਹੀ ਕਿੰਨੂ ਭਾਰਤ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਤੇ ਭਾਰਤ ਤੋਂ ਬਾਹਰ ਜਾਂਦਾ। ਇਹ ਰਾਜਸਥਾਨ ਦੇ ਵਿੱਚ ਇੱਕ ਵੈਕਸ ਪਲਾਂਟ ਦੀ ਤੁਹਾਨੂੰ ਵੀਡੀਓ ਦਿਖਾਈ ਤੇ ਜਿਹੜੀ ਜਾਣਕਾਰੀ ਹੈ ਕਿੰਨੂ ਨੂੰ ਸ਼ਿੰਗਾਰਨ ਦੀ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕੀਤੀ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।